ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੀ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਤੇ ਸ਼ਬਦਾਂ ਦੇ ਜ਼ਰੀਏ ਲੜਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਤੇ ਆਰੋਪ ਲਗਾਏ ਨੇ ਕਿ ਜ਼ਿਲ੍ਹਾ ਪਲੈਨਿੰਗ ਬੋਰਡ ਖੁੱਲ੍ਹੀ ਰਿਸ਼ਵਤਖੋਰੀ ਅਤੇ ਵੋਟਾਂ ਦੇ ਬਦਲੇ ਪੈਸਿਆਂ ਦੀ ਰਾਜਨੀਤੀ ਕਰ ਰਹੀ ਹੈ। ਇਸ ਦੇ ਨਾਲ ਹੀ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨ ਸਿੰਘ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਆਪ ਜਿੱਤਦੀ ਹੈ ਤੇ ਉਹਨਾਂ ਨੂੰ 18 ਦਸੰਬਰ ਨੂੰ ਹੀ ਵਿਕਾਸ ਫੰਡ 'ਚ 25 ਲੱਖ ਰੁਪਏ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਪੀਲ ਮੈਂ ਆਪਣੇ ਭਰਾ ਸੋਨਾ ਬਾਜਵਾ ਜੀ ਲਈ ਕਰ ਰਿਹਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਤੇ ਮੈਂ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਅੰਡਰ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਨੂੰ ਇੱਕ ਖੁੱਲ੍ਹੇ ਦਿਲ ਦੇ ਨਾਲ ਅਪੀਲ ਕਰਦਾ ਕਿ ਜਿਹੜਾ ਵੀ ਪਿੰਡ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਧ ਵੋਟ ਕੱਢੂਗਾ, ਉਹਨੂੰ ਮੇਰੇ ਵੱਲੋਂ, ਪਲੈਨਿੰਗ ਬੋਰਡ ਵੱਲੋਂ 25 ਲੱਖ ਰੁਪਏ ਦਾ ਜਿਹੜਾ ਵਾ ਉਹ ਪਿੰਡ ਦੇ ਵਿਕਾਸ ਲਈ ਜਿਹੜਾ ਵਾ ਉਹ ਡਿਵੈਲਪਮੈਂਟ ਫੰਡ ਦਿੱਤਾ ਜਾਊਗਾ। 18 ਤਰੀਕ ਨੂੰ ਦਿੱਤਾ ਜਾਊਗਾ। ਸੋ ਸਾਰੇ ਜ਼ੋਨਸ ਲਈ ਅਸੀਂ ਅਲੱਗ-ਅਲੱਗ ਤਜਵੀਜ਼ਾਂ ਕਰ ਰਹੇ ਹਾਂ, ਪਰ ਇਹ ਖਾਸ ਅਪੀਲ ਮੇਰੇ ਭਰਾ ਸੋਨਾ ਬਾਜਵਾ ਜੀ ਲਈ, ਮੈਂ 18 ਤਰੀਕ ਨੂੰ ਹੀ ਆਪਣਾ ਇਹ ਵਾਅਦਾ ਜਿਹੜਾ ਵਾ ਪੂਰਾ ਕਰੂੰਗਾ। ਸੋ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੀਡ ਨਾਲ ਹਰ ਪਿੰਡ ਚੋਂ ਸੋਨਾ ਬਾਜਵਾ ਜੀ ਦੀ ਜਿੱਤ ਹੋਊਗੀ, ਜਗਰੂਪ ਸੇਖਵਾਂ ਜੀ ਦੀ ਜਿੱਤ ਹੋਊਗੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇੰਨਾ ਹੀ ਨਹੀਂ, ਇਸ ਵੀਡੀਓ ਤੇ ਰੋਸ ਜਤਾਉਂਦੇ ਹੋਏ partap bajwa ਲਿਖ ਰਹੇ ਨੇ, ਸਾਮ ਦਾਮ ਦੰਡ ਭੇਦ ਆਪ ਪੰਜਾਬ ਹੁਣ ਖੁੱਲ੍ਹ ਕੇ ਇਸ ਦਾ ਅਭਿਆਸ ਕਰ ਰਿਹਾ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਜੋਬਨ ਸਿੰਘ ਰੰਧਾਵਾ ਨੇ ਖੁੱਲ੍ਹ ਕੇ ਵੋਟਰਾਂ ਨੂੰ ਜ਼ੋਨ ਨੰਬਰ 20 ਦੁੱਗਲਵਾੜ ਤੋਂ ਆਪ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਅਮਨਪ੍ਰੀਤ ਕੌਰ ਪਤਨੀ ਸੋਨਾ ਬਾਜਵਾ ਦੀ ਜਿੱਤ ਯਕੀਨੀ ਬਣਾਉਣ ਲਈ ਕਿਹਾ। ਇਹ ਐਲਾਨ ਕਰਦੇ ਹੋਏ ਕਿ ਇਹ ਆਮ ਆਦਮੀ ਪਾਰਟੀ ਨੇਤਾ ਜਗਰੂਪ ਸੇਖਵਾਂ ਦੀ ਜਿੱਤ ਹੋਵੇਗੀ। ਉਹਨਾਂ ਨੇ 18 ਦਸੰਬਰ ਨੂੰ ਨਤੀਜਿਆਂ ਤੋਂ ਇੱਕ ਦਿਨ ਬਾਅਦ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਵਿਕਾਸ ਫੰਡ 'ਚ 25 ਲੱਖ ਰੁਪਏ ਦੇਣ ਦਾ ਵਾਅਦਾ ਕਰ ਰਹੇ ਨੇ। ਇਹ ਵੋਟਾਂ ਦੇ ਇਨਾਮ ਵਜੋਂ ਜਨਤਕ ਪੈਸੇ ਦਾ ਪਹਿਲਾਂ ਤੋਂ ਐਲਾਨ ਕਰਨ ਦਾ ਰੰਧਾਵਾ ਕੋਲ ਕੀ ਅਧਿਕਾਰ ਹੈ? ਇਹ ਵਿਕਾਸ ਨਹੀਂ ਹੈ, ਇਹ ਖੁੱਲ੍ਹੀ ਰਿਸ਼ਵਤਖੋਰੀ ਹੈ ਤੇ ਵੋਟਾਂ ਦੇ ਬਦਲੇ ਨਕਦੀ ਦੀ ਰਾਜਨੀਤੀ ਹੈ। ਅਜਿਹੀ ਬੇਸ਼ਰਮੀ ਸਿਰਫ ਇਸ ਲਈ ਸੰਭਵ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਰਾਜ ਚੋਣ ਕਮਿਸ਼ਨ ਨੂੰ ਅਪਾਹਜ ਕਰ ਦਿੱਤਾ ਹੈ, ਇਸ ਨੂੰ ਮੂਕ ਦਰਸ਼ਕ ਬਣਾ ਦਿੱਤਾ ਹੈ ਕਿ SEC ਹੁਣ ਕਾਰਵਾਈ ਕਰੇਗਾ ਜਾਂ ਪੰਜਾਬ ਦੇ ਲੋਕਤੰਤਰ ਨੂੰ ਦਿਨ ਦਿਹਾੜੇ ਨਿਲਾਮ ਹੁੰਦਾ ਦੇਖਦਾ ਰਹੇਗਾ। ਤੇ partap bajwa ਨੇ ਇਹ ਸਿੱਧੀਆਂ ਜਵਾਬੀ ਕਾਰਵਾਈਆਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਨੇ ਤੇ ਇਸੇ ਹੀ ਜਵਾਬ ਦਿੰਦੇ ਹੋਏ baltej pannu ਨੇ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਲਿਖਿਆ, ਬਾਜਵਾ ਸਾਹਿਬ, ਦਾਅਵੇਦਾਰੀ ਤੁਸੀਂ ਮੁੱਖ ਮੰਤਰੀ ਵਾਲੀ ਚੁੱਕੀ ਫਿਰਦੇ ਹੋ ਤੇ ਡਰੀ ਸਾਡੀ ਨਵੀਂ ਪੀੜ੍ਹੀ ਦੇ ਆਗੂਆਂ ਤੋਂ ਜਾਂਦੇ ਹੋ। ਇਹ ਆਮ ਆਦਮੀ ਪਾਰਟੀ ਹੀ ਹੈ ਜੋ ਭਵਿੱਖ ਦੇ ਆਗੂਆਂ ਨੂੰ ਮੌਕਾ ਦੇ ਰਹੀ ਹੈ। ਤੁਹਾਡੀ ਬੌਖਲਾਹਟ ਦੱਸ ਰਹੀ ਹੈ ਕਿ ਤੁਸੀਂ ਹਾਰ ਮੰਨ ਚੁੱਕੇ ਹੋ। ਤਾਂ ਇਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਉਮੀਦਵਾਰ ਆਪਸ 'ਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪੰਜਾਬ 'ਚ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਜਿਸ ਦੀਆਂ ਚੱਲਦਿਆਂ ਸਾਰੀ ਪਾਰਟੀਆਂ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹੋਏ ਇੱਕ ਦੂਜੇ ਤੇ ਤੰਜ ਵੀ ਕੱਸ ਰਹੇ ਨੇ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਭਿੜਦੀਆਂ ਹੋਈਆਂ ਨਜ਼ਰ ਆਈਆਂ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੀ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਤੇ ਸ਼ਬਦਾਂ ਦੇ ਜ਼ਰੀਏ ਲੜਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਤੇ ਆਰੋਪ ਲਗਾਏ ਨੇ ਕਿ ਜ਼ਿਲ੍ਹਾ ਪਲੈਨਿੰਗ ਬੋਰਡ ਖੁੱਲ੍ਹੀ ਰਿਸ਼ਵਤਖੋਰੀ ਅਤੇ ਵੋਟਾਂ ਦੇ ਬਦਲੇ ਪੈਸਿਆਂ ਦੀ ਰਾਜਨੀਤੀ ਕਰ ਰਹੀ ਹੈ। ਇਸ ਦੇ ਨਾਲ ਹੀ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨ ਸਿੰਘ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਆਪ ਜਿੱਤਦੀ ਹੈ ਤੇ ਉਹਨਾਂ ਨੂੰ 18 ਦਸੰਬਰ ਨੂੰ ਹੀ ਵਿਕਾਸ ਫੰਡ 'ਚ 25 ਲੱਖ ਰੁਪਏ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਪੀਲ ਮੈਂ ਆਪਣੇ ਭਰਾ ਸੋਨਾ ਬਾਜਵਾ ਜੀ ਲਈ ਕਰ ਰਿਹਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਤੇ ਮੈਂ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਅੰਡਰ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਨੂੰ ਇੱਕ ਖੁੱਲ੍ਹੇ ਦਿਲ ਦੇ ਨਾਲ ਅਪੀਲ ਕਰਦਾ ਕਿ ਜਿਹੜਾ ਵੀ ਪਿੰਡ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਧ ਵੋਟ ਕੱਢੂਗਾ, ਉਹਨੂੰ ਮੇਰੇ ਵੱਲੋਂ ਪਲੈਨਿੰਗ ਬੋਰਡ ਵੱਲੋਂ 25 ਲੱਖ ਰੁਪਏ ਦਾ ਜਿਹੜਾ ਵਾ ਉਹ ਪਿੰਡ ਦੇ ਵਿਕਾਸ ਲਈ ਜਿਹੜਾ ਵਾ ਉਹ ਡਿਵੈਲਪਮੈਂਟ ਫੰਡ ਦਿੱਤਾ ਜਾਊਗਾ, 18 ਤਰੀਕ ਨੂੰ ਦਿੱਤਾ ਜਾਊਗਾ। ਸੋ ਸਾਰੇ ਜ਼ੋਨਸ ਲਈ ਅਸੀਂ ਅਲੱਗ-ਅਲੱਗ ਤਜਵੀਜ਼ਾਂ ਕਰ ਰਹੇ ਹਾਂ, ਪਰ ਇਹ ਖਾਸ ਅਪੀਲ ਮੇਰੇ ਭਰਾ ਸੋਨਾ ਬਾਜਵਾ ਜੀ ਲਈ, ਮੈਂ 18 ਤਰੀਕ ਨੂੰ ਹੀ ਆਪਣਾ ਇਹ ਵਾਅਦਾ ਜਿਹੜਾ ਵਾ ਪੂਰਾ ਕਰੂੰਗਾ। ਸੋ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੀਡ ਨਾਲ ਹਰ ਪਿੰਡ ਚੋਂ ਸੋਨਾ ਬਾਜਵਾ ਜੀ ਦੀ ਜਿੱਤ ਹੋਊਗੀ, ਜਗਰੂਪ ਸੇਖਵਾਂ ਜੀ ਦੀ ਜਿੱਤ ਹੋਊਗੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇੰਨਾ ਹੀ ਨਹੀਂ, ਇਸ ਵੀਡੀਓ ਤੇ ਰੋਸ ਜਤਾਉਂਦੇ ਹੋਏ partap bajwa ਲਿਖ ਰਹੇ ਨੇ, ਸਾਮ ਦਾਮ ਦੰਡ ਭੇਦ ਆਪ ਪੰਜਾਬ ਹੁਣ ਖੁੱਲ੍ਹ ਕੇ ਇਸ ਦਾ ਅਭਿਆਸ ਕਰ ਰਿਹਾ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਜੋਬਨ ਸਿੰਘ ਰੰਧਾਵਾ ਨੇ ਖੁੱਲ੍ਹ ਕੇ ਵੋਟਰਾਂ ਨੂੰ ਜ਼ੋਨ ਨੰਬਰ 20 ਦੁੱਗਲਵਾੜ ਤੋਂ ਆਪ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਅਮਨਪ੍ਰੀਤ ਕੌਰ ਪਤਨੀ ਸੋਨਾ ਬਾਜਵਾ ਦੀ ਜਿੱਤ ਯਕੀਨੀ ਬਣਾਉਣ ਲਈ ਕਿਹਾ। ਇਹ ਐਲਾਨ ਕਰਦੇ ਹੋਏ ਕਿ ਇਹ ਆਮ ਆਦਮੀ ਪਾਰਟੀ ਨੇਤਾ ਜਗਰੂਪ ਸੇਖਵਾਂ ਦੀ ਜਿੱਤ ਹੋਵੇਗੀ। ਉਹਨਾਂ ਨੇ 18 ਦਸੰਬਰ ਨੂੰ ਨਤੀਜਿਆਂ ਤੋਂ ਇੱਕ ਦਿਨ ਬਾਅਦ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਵਿਕਾਸ ਫੰਡ 'ਚ 25 ਲੱਖ ਰੁਪਏ ਦੇਣ ਦਾ ਵਾਅਦਾ ਕਰ ਰਹੇ ਨੇ। ਇਹ ਵੋਟਾਂ ਦੇ ਇਨਾਮ ਵਜੋਂ ਜਨਤਕ ਪੈਸੇ ਦਾ ਪਹਿਲਾਂ ਤੋਂ ਐਲਾਨ ਕਰਨ ਦਾ ਰੰਧਾਵਾ ਕੋਲ ਕੀ ਅਧਿਕਾਰ ਹੈ? ਇਹ ਵਿਕਾਸ ਨਹੀਂ ਹੈ, ਇਹ ਖੁੱਲ੍ਹੀ ਰਿਸ਼ਵਤਖੋਰੀ ਹੈ ਤੇ ਵੋਟਾਂ ਦੇ ਬਦਲੇ ਨਕਦੀ ਦੀ ਰਾਜਨੀਤੀ ਹੈ। ਅਜਿਹੀ ਬੇਸ਼ਰਮੀ ਸਿਰਫ ਇਸ ਲਈ ਸੰਭਵ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਰਾਜ ਚੋਣ ਕਮਿਸ਼ਨ ਨੂੰ ਅਪਾਹਜ ਕਰ ਦਿੱਤਾ ਹੈ, ਇਸ ਨੂੰ ਮੂਕ ਦਰਸ਼ਕ ਬਣਾ ਦਿੱਤਾ ਹੈ ਕਿ SEC ਹੁਣ ਕਾਰਵਾਈ ਕਰੇਗਾ ਜਾਂ ਪੰਜਾਬ ਦੇ ਲੋਕਤੰਤਰ ਨੂੰ ਦਿਨ ਦਿਹਾੜੇ ਨਿਲਾਮ ਹੁੰਦਾ ਦੇਖਦਾ ਰਹੇਗਾ। ਤੇ partap bajwa ਨੇ ਇਹ ਸਿੱਧੀਆਂ ਜਵਾਬੀ ਕਾਰਵਾਈਆਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਨੇ ਤੇ ਇਸੇ ਹੀ ਜਵਾਬ ਦਿੰਦੇ ਹੋਏ baltej pannu ਨੇ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਲਿਖਿਆ, ਬਾਜਵਾ ਸਾਹਿਬ ਦਾਅਵੇਦਾਰੀ ਤੁਸੀਂ ਮੁੱਖ ਮੰਤਰੀ ਵਾਲੀ ਚੁੱਕੀ ਫਿਰਦੇ ਹੋ ਤੇ ਡਰੀ ਸਾਡੀ ਨਵੀਂ ਪੀੜ੍ਹੀ ਦੇ ਆਗੂਆਂ ਤੋਂ ਜਾਂਦੇ ਹੋ। ਇਹ ਆਮ ਆਦਮੀ ਪਾਰਟੀ ਹੀ ਹੈ ਜੋ ਭਵਿੱਖ ਦੇ ਆਗੂਆਂ ਨੂੰ ਮੌਕਾ ਦੇ ਰਹੀ ਹੈ। ਤੁਹਾਡੀ ਬੌਖਲਾਹਟ ਦੱਸ ਰਹੀ ਹੈ ਕਿ ਤੁਸੀਂ ਹਾਰ ਮੰਨ ਚੁੱਕੇ ਹੋ। ਤਾਂ ਇਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਉਮੀਦਵਾਰ ਆਪਸ 'ਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪੰਜਾਬ 'ਚ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਜਿਸ ਦੀਆਂ ਚੱਲਦਿਆਂ ਸਾਰੀ ਪਾਰਟੀਆਂ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹੋਏ ਇੱਕ ਦੂਜੇ ਤੇ ਤੰਜ ਵੀ ਕੱਸ ਰਹੇ ਨੇ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਭਿੜਦੀਆਂ ਹੋਈਆਂ ਨਜ਼ਰ ਆਈਆਂ।